New Year. Happy New Year, Happy New Year, Happy New
ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਅਨੂਪ ਸਿੰਘ, ਸਰਪੰਚ ਪਿੰਡ ਬਲੱਗਣਾ ਤੋਂ। ਨਵੇਂ ਸਾਲ ਤੇ ਸਮੂਹ ਇਲਾਕਾ ਤੇ ਨਿਵਾਸੀ ਤੇ ਸਮੂਹ ਸੰਗਤਾਂ ਨੂੰ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਵਧਾਈਆਂ ਦਿੰਦਾ ਹਾਂ ਕਿ ਨਵਾਂ ਸਾਲ ਆਇਆ, ਸਾਰਿਆਂ ਤੇ ਕੋਈ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਇਹਦੇ ਨਾਲ ਹੀ ਮੈਂ ਦੋ ਕੁ ਬੇਨਤੀਆਂ ਕਰਦਾ ਕਿ ਨੌਜਵਾਨੀ ਜਿਹੜੀ ਸਾਡੀ ਆ ਪੰਜਾਬ ਦੀ ਸਮੁੱਚੀ, ਭਈ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਗੁਰਸਿੱਖ ਤੇ ਗੁਰੂ ਵਾਲੇ ਬਣੋ। ਇਹਦੇ ਨਾਲ ਨਾਲ ਤੁਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਮੰਨ ਲਓ ਆਪਣਾ ਵਿਰਸਾ ਹੀ ਖੇਡਾਂ, ਜਿਹੜੀਆਂ ਮੰਨ ਲਓ ਆਪਾਂ ਕਹਿ ਦਈਏ ਭਲਵਾਨੀ ਆ ਜਾਂ ਕਬੱਡੀ ਆ ਜਾਂ ਟੂਰਨਾਮੈਂਟ ਆ ਕੋਈ ਵੀ, ਇਹਨਾਂ ਦੇ ਨਾਲ ਜੁੜ ਕੇ ਤੇ ਭਈ ਸਰਕਾਰ ਦੇ ਨਾਲ ਚੱਲ ਕੇ ਤੇ ਆਪਾਂ ਜਿਹੜਾ ਮੰਨ ਲਓ ਨੌਕਰੀਆਂ ਦਾ ਉਪਰਾਲਾ ਕਰਕੇ ਤੇ ਪੰਜਾਬ ਨੂੰ ਖੁਸ਼ਹਾਲ ਕਰੀਏ ਤੇ ਪੰਜਾਬ ਨੂੰ ਤਰੱਕੀ ਵਾਲੇ ਬੰਨੇ ਲੈ ਕੇ ਜਾਈਏ। ਤੇ ਇਹਦੇ ਨਾਲ ਹੀ ਭਈ ਪਿੰਡ ਬਲੱਗਣਾ ਦੀ ਪੰਚਾਇਤ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।